ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਗੁਰੂ ਪਿਆਰੀ ਸਾਧ ਸੰਗਤ ਜੀ, ਵੈਸੇ ਤਾਂ ਤੁਹਾਡੇ ਨਾਲ ਕਈ ਵਾਰੀ ਇਹ ਵਿਚਾਰ ਸਾਂਝਾ ਕੀਤਾ ਹੈ, ਪਰ ਚਿੱਤ ਕਰਦਾ ਵਾਰ-ਵਾਰ ਦੱਸੀ ਜਾਵਾਂ ਜੋ ਸਾਡੇ ਸਮਾਜ ਵਿੱਚ ਬੀਤ ਰਿਹਾ ਹੈ। ਜਿਵੇਂ ਦਾਜ ਮੰਗਿਆ ਜਾਂਦਾ ਹੈ, ਦਾਜ ਦੇ ਲੋਭੀ ਦਾਜ ਮੰਗਣੋਂ ਨਹੀਂ ਹਟਦੇ ਤੇ ਧੀਆਂ ਪੈਦਾ ਕਰਨ ਵਾਲੇ ਧੀਆਂ ਨੂੰ ਮਾਰਨ ਤੋਂ ਨਹੀਂ ਹਟਦੇ। ਜਨਮ ਤੋਂ ਪਹਿਲਾਂ ਹੀ ਬੱਚੀਆਂ ਨੂੰ ਮਾਰ ਦਿੱਤਾ ਜਾਂਦਾ ਹੈ। ਆਓ ਇਹਨਾਂ ਲਾਈਨਾਂ ਨੂੰ ਉਦੇ ਕਰਨ ਵਾਲੇ sadhu Singh Patanga ਦੀ ਕਲਮ ਨੇ ਜਿਵੇਂ ਦਰਜ ਕੀਤਾ, ਇਉਂ ਬਿਆਨ ਕੀਤਾ ਜਾ ਰਿਹਾ ਹੈ। ਧੀ ਧਿਰ ਹੁੰਦੀ ਮਾਪਿਆਂ ਦੀ ਕੁਝ ਹੋਰ ਨਾ ਸਮਝੋ, ਪੁੱਤਾਂ ਤੋਂ ਵੱਧ ਹੁੰਦੀਆਂ ਨੇ ਕਮਜ਼ੋਰ ਨਾ ਸਮਝੋ। ਪੁੱਤਰਾਂ ਤੋਂ ਵੱਧ ਹੁੰਦੀਆਂ ਨੇ ਕਮਜ਼ੋਰ ਨਾ ਸਮਝੋ। ਧੀਆਂ ਨਾਲ ਸੰਸਾਰ ਚੱਲੇ ਸੰਸਾਰੀ ਲੋਕੋ, ਪੁੱਤਰਾਂ ਤੋਂ ਵੱਧ ਸਮਝੋ ਧੀ ਨੂੰ ਪਿਆਰੀ ਲੋਕੋ। ਪੁੱਤਰਾਂ ਤੋਂ ਵੱਧ ਸਮਝੋ ਧੀ ਨੂੰ ਪਿਆਰੀ ਲੋਕੋ। ਪੁੱਤਰਾਂ ਨੂੰ ਮਾਂ ਦੇਵੇ ਘਿਓ ਤੇ ਦੁੱਧ ਬਣਾ ਕੇ, ਕੀ ਮਿਲਦਾ ਏ ਮਾਂ ਨੂੰ ਧੀ ਨਾਲ ਦਗਾ ਕਮਾ ਕੇ? ਕੀ ਮਿਲਦਾ ਏ ਮਾਂ ਨੂੰ ਧੀ ਨਾਲ ਦਗਾ ਕਮਾ ਕੇ? ਮਮਤਾ ਮੰਗ ਲੋ ਧੀ ਲਈ ਕਿਤੋਂ ਉਧਾਰੀ ਲੋਕੋ, ਪੁੱਤਰਾਂ ਤੋਂ ਵੱਧ ਸਮਝੋ ਧੀ ਨੂੰ ਪਿਆਰੀ ਲੋਕੋ। ਪੁੱਤਰਾਂ ਤੋਂ ਵੱਧ ਸਮਝੋ ਧੀ ਨੂੰ ਪਿਆਰੀ ਲੋਕੋ। ਪੁੱਤ ਜੰਮੇ ਤਾਂ ਦੂਰੋਂ ਦੂਰੋਂ ਮਿਲਣ ਵਧਾਈਆਂ, ਧੀ ਜੰਮੇ ਤਾਂ ਹੌਂਕੇ ਭਰਦੀਆਂ ਤੱਕੀਆਂ ਮਾਈਆਂ। ਧੀ ਜੰਮੇ ਤਾਂ ਹੌਂਕੇ ਭਰਦੀਆਂ ਤੱਕੀਆਂ ਮਾਈਆਂ। ਕਾਹਤੋਂ ਦੂਈ ਦਵੈਤ ਦਿਲਾਂ ਵਿੱਚ ਧਾਰੀ ਲੋਕੋ, ਪੁੱਤਰਾਂ ਤੋਂ ਵੱਧ ਸਮਝੋ ਧੀ ਨੂੰ ਪਿਆਰੀ ਲੋਕੋ। ਪੁੱਤਰਾਂ ਤੋਂ ਵੱਧ ਸਮਝੋ ਧੀ ਨੂੰ ਪਿਆਰੀ ਲੋਕੋ। ਪੁੱਤਰਾਂ ਨੂੰ ਤਾਂ ਵੇਖ ਵੇਖ ਦਿਲ ਠਰਦੇ ਰਹਿੰਦੇ, ਦੱਸੋ ਧੀ ਨੂੰ ਕਾਹਤੋਂ ਦੁਰ ਦੁਰ ਕਰਦੇ ਰਹਿੰਦੇ? ਦੱਸੋ ਧੀ ਨੂੰ ਕਾਹਤੋਂ ਦੁਰ ਦੁਰ ਕਰਦੇ ਰਹਿੰਦੇ? ਕਿਉਂ ਜਨਮ ਲੈਣ ਤੋਂ ਪਹਿਲਾਂ ਜਾਂਦੇ ਮਾਰੀ ਲੋਕੋ, ਪੁੱਤਰਾਂ ਤੋਂ ਵੱਧ ਸਮਝੋ ਧੀ ਨੂੰ ਪਿਆਰੀ ਲੋਕੋ। ਪੁੱਤਰਾਂ ਤੋਂ ਵੱਧ ਸਮਝੋ ਧੀ ਨੂੰ ਪਿਆਰੀ ਲੋਕੋ।
ਜਿਹਦੀ ਕੁੱਖ ਤੋਂ ਪੈਦਾ ਹੋਏ ਰਾਜੇ ਰਾਣੇ, ਓਸੇ ਧੀ ਨੂੰ ਬੁਰਾ ਸਮਝਦੇ ਕਿਉਂ ਅਣਜਾਣੇ। ਜਿਹਦੀ ਕੁੱਖ ਤੋਂ ਪੈਦਾ ਹੋਏ ਰਾਜੇ ਰਾਣੇ, ਓਸੇ ਧੀ ਨੂੰ ਬੁਰਾ ਸਮਝਦੇ ਕਿਉਂ ਅਣਜਾਣੇ। ਜ਼ੁਲਮ ਕਰਨ ਤੇ ਤੁਲੇ ਕਿਉਂ ਵਾਰੋ ਵਾਰੀ ਲੋਕੋ, ਪੁੱਤਰਾਂ ਤੋਂ ਵੱਧ ਸਮਝੋ ਧੀ ਨੂੰ ਪਿਆਰੀ ਲੋਕੋ। ਪੁੱਤਰਾਂ ਤੋਂ ਵੱਧ ਸਮਝੋ ਧੀ ਨੂੰ ਪਿਆਰੀ ਲੋਕੋ। ਦਾਜ ਕਿਤੇ ਨਾ ਮੰਗੋ ਤਾਂ ਧੀ ਲੱਗੇ ਚੰਗੀ, ਵਿੱਤੋਂ ਵੱਧ ਫਿਰ ਦਾਜ ਕਾਸ ਤੋਂ ਜਾਂਦੇ ਮੰਗੀ। ਵਿੱਤੋਂ ਵੱਧ ਫਿਰ ਦਾਜ ਕਾਸ ਤੋਂ ਜਾਂਦੇ ਮੰਗੀ। ਤਰਿਆ ਜਾਏ ਸਮਾਜ ਕਿਉਂ ਉਲਟੀ ਤਾਰੀ ਲੋਕੋ, ਪੁੱਤਰਾਂ ਤੋਂ ਵੱਧ ਸਮਝੋ ਧੀ ਨੂੰ ਪਿਆਰੀ ਲੋਕੋ। ਪੁੱਤਰਾਂ ਤੋਂ ਵੱਧ ਸਮਝੋ ਧੀ ਨੂੰ ਪਿਆਰੀ ਲੋਕੋ। ਪੋਤੀ ਆਈ ਵੇਖ ਮੱਥੇ ਵੱਟ ਪਾਉਂਦੀ ਦਾਦੀ, ਕੱਲਾ ਪੋਤਾ ਹੋਇਆ ਕਰੂਗੀ ਕਿੱਥੇ ਸ਼ਾਦੀ। ਕੱਲਾ ਪੋਤਾ ਹੋਇਆ ਕਰੂਗੀ ਕਿੱਥੇ ਸ਼ਾਦੀ। ਛੜਾ ਰਹੂਗਾ ਆਪਣੀ ਜ਼ਿੰਦਗੀ ਸਾਰੀ ਲੋਕੋ, ਪੁੱਤਰਾਂ ਤੋਂ ਵੱਧ ਸਮਝੋ ਧੀ ਨੂੰ ਪਿਆਰੀ ਲੋਕੋ। ਪੁੱਤਰਾਂ ਤੋਂ ਵੱਧ ਸਮਝੋ ਧੀ ਨੂੰ ਪਿਆਰੀ ਲੋਕੋ। ਕੌੜੀ ਤਾਂ ਲੱਗਦੀ ਜੋ ਗੱਲ ਪਤੰਗਾ ਕਹਿੰਦਾ, ਪੁੱਤਰ ਦੱਸੋ ਕੀ ਆਪਣੇ ਸਾਹੀਂ ਸਾਹ ਲੈਂਦਾ। ਪੁੱਤਰ ਦੱਸੋ ਕੀ ਆਪਣੇ ਸਾਹੀਂ ਸਾਹ ਲੈਂਦਾ। ਪੁੱਤਰ ਮਾਪਿਆਂ ਨਾਲ ਹੀ ਕਰਨ ਗਦਾਰੀ ਲੋਕੋ, ਪੁੱਤਰਾਂ ਤੋਂ ਵੱਧ ਸਮਝੋ ਧੀ ਨੂੰ ਪਿਆਰੀ ਲੋਕੋ। ਪੁੱਤਰਾਂ ਤੋਂ ਵੱਧ ਸਮਝੋ ਧੀ ਨੂੰ ਪਿਆਰੀ ਲੋਕੋ। ਪੁੱਤਰਾਂ ਤੋਂ ਵੱਧ ਸਮਝੋ ਧੀ ਨੂੰ ਪਿਆਰੀ ਲੋਕੋ।